ਹਾਂਜੀ ਭਰਾ, ਇਹਨਾਂ ਦਾ ਜਿਹੜਾ ਕੁਲਚਾ ਨਾ, ਉਹ ਕਦੇ ਸਾਡਾ ਚਲਾਨ ਕਰਾਊਗਾ। ਸਾਨੂੰ 6 ਮਹੀਨੇ ਹੋ ਗਏ ਅਸੀਂ ਇਹ ਸੜਕ ਪੈਂਦੇ ਆ, ਜਾਂ ਤਾਂ ਅਸੀਂ ਕੱਚੇ ਰਸਤੇ ਵੀ ਸਕਦੇ ਆ, ਲੇਕਿਨ ਇਹਨਾਂ ਦੇ ਸਵਾਦ ਦੇ ਪੱਟੇ ਹੋਏ ਦਿਨੋਂ ਦਿਨ ਅਸੀਂ ਇੱਧਰ ਦੀ ਆ ਰਹੇ ਹਾਂਗੇ।
ਘਰੇ ਰੋਟੀਆਂ ਨਹੀਂ ਖਾਂਦੇ, ਬੁੜੀਆਂ ਕਹਿੰਦੀਆਂ ਨੇ ਕਿ ਰੋਟੀ ਕਿਉਂ ਨਹੀਂ ਖਾਂਦੇ?
ਹੋਰ ਵੀ ਤੁਸੀਂ ਪਤਾ ਨਹੀਂ ਬਾਹਰ ਕਿੱਦਾਂ ਕਿੱਥੇ ਕੁਛ ਖਾ ਕੇ ਆਉਂਦੇ ਹੋ। ਅਸੀਂ ਇਹਨਾਂ ਦੇ ਕੁਲਚਿਆਂ ਦੇ ਪੱਟੇ ਹੋਏ ਦਿੰਨੇ ਆ ਗੇੜਾ ਉਰੇ, ਦਿੰਨੇ ਆ ਗੇੜਾ ਉਰੇ। ਹੈ ਕੁਲਚਾ ਇਹਨਾਂ ਦਾ ਇੱਕ ਨੰਬਰ ਆ ਭਰਾ ਮੇਰੇ। ਦੋ।
ਅੱਛਾ, ਦੋ ਲਾਉਣੇ ਤੁਹਾਡੇ? ਠੀਕ ਹੈ, ਇੱਕ ਬਾਈ ਦਾ, ਇੱਕ ਇਹਦਾ।
ਆਪਣੀ ਜਿਹੜੀ ਇਹ ਸ਼ਾਪ ਨਾ, ਇਹ ਮੇਨ ITI ਚੌਂਕ ਸੰਤ ਨਿਰੰਕਾਰੀ ਭਵਨ ਦੇ ਸਾਹਮਣੇ ਆਪਣੀ ਇਹ ਰੇਹੜੀਆਂ ਲੱਗੀਆਂ ਹੋਈਆਂ ਨੇ ਦੋ, ਖਾਲਸਾ ਫਾਸਟ ਫੂਡ ਦੇ ਨਾਂ ਤੇ ਦੋ ਰੇਹੜੀਆਂ ਲੱਗੀਆਂ ਨੇ ਬਾਈ ਜੀ ਆਪਣੀਆਂ। ਇੱਥੇ ਤੁਸੀਂ ਜਦੋਂ ਵੀ ਬੁਢਲਾਡੇ ਕਦੇ ਗੇੜਾ ਮਾਰੋ, ਲੰਘਦੇ ਟੱਪਦੇ ਜ਼ਰੂਰ ਖੜ ਕੇ ਜਾਓ ਵੀਰੇ, ਸੇਵਾ ਦਾ ਮੌਕਾ ਦਿਓ। ਬਾਈ ਅਸੀਂ ਕੰਮ ਛੱਡ ਕੇ ਆਏ ਆ, ਮੈਂ ਬਿਜਲੀ ਦਾ ਮਿਸਤਰੀ ਆਂਗਾ, ਤਕਰੀਬਨ 18 ਸਾਲ ਦਾ ਐਕਸਪੀਰੀਅੰਸ ਆ ਮੇਰਾ, ਦਿੱਲੀ ਦਾ ਕੋਰਸ ਆ। ਉਹ ਭਰਾ ਦਾ ਤਕਰੀਬਨ ਮੋਬਾਈਲਾਂ ਦਾ ਕੰਮ ਆਗਾ, ਉਹਦਾ ਵੀ ਕੋਰਸ ਕਰਿਆ ਹੋਇਆ ਪੱਕਾ। ਇਹ ਅਸੀਂ ਲੋਕਾਂ ਦੀ ਸੇਵਾ ਵਾਸਤੇ ਆਏਗੇ ਤੇ ਤਾਂ ਕਿ ਆਪਾਂ ਲੋਕਾਂ ਨੂੰ ਸੱਚਾ ਸੁੱਚਾ ਤੇ ਸਾਫ਼ ਭੋਜਨ ਖਵਾ ਸਕੀਏ। ਆਹ ਦੇਖੋ ਬਾਈ, ਸਾਡੀ ਇਹ ਰੇਹੜੀਆਂ ਦੋਨੇ ਸਾਂਝੀਆਂ ਨੇ, ਤੁਸੀਂ ਇਹ ਦੇਖ ਸਕਦੇ ਹੋ। ਜਿਹੜਾ ਸਾਡਾ ਸਿਲੰਡਰ ਆ, ਇਹ ਵੀ ਸਾਡਾ ਇੱਕ ਸਿੰਗਲ ਲੱਗਿਆ ਹੋਇਆ ਹੈਗਾ। ਸਾਡੇ ਲਈ ਸਿਲੰਡਰ ਤਾਂ ਵੈਸੇ ਚਾਰ ਪਏ ਨੇ, ਚਾਰ ਪੰਜ ਪਏ ਨੇ, ਪਰ ਅਸੀਂ ਦੋਨੇ ਭਾਈ ਰਲ ਮਿਲ ਕੇ ਕੰਮ ਕਰਦੇ ਹਾਂ ਤੇ ਅਸੀਂ ਦੋਨੇ ਭਾਈ ਰਲ ਮਿਲ ਕੇ ਰਹਿੰਦੇ ਆਂਗੇ। ਇਹ ਨਹੀਂ ਹੈਗਾ ਵੀ ਸਾਡੀ ਇੱਕ ਉਹ ਰੇਹੜੀ ਆ ਜਾਂ ਇੱਕ ਇਹ ਰੇਹੜੀ ਆ, ਅਲੱਗ-ਅਲੱਗ ਨੇ। ਆਹ ਸਿਲੰਡਰ ਤੁਸੀਂ ਪਤਾ ਕਰ ਸਕਦੇ ਹੋ, ਸਾਡੀ ਇੱਕੋ ਹੀ ਪਾਈਪ ਲੱਗੀ ਹੋਈ ਆ, ਇੱਕੋ ਹੀ ਕਨੈਕਸ਼ਨ ਲੱਗਿਆ ਹੋਇਆ, ਉਸ ਤੋਂ ਅਸੀਂ ਕਰ ਰਹੇ ਹਾਂਗੇ ਤਿਆਰ। ਕੁਲਚਾ ਬਣਾ ਰਹੇ ਹਾਂ, ਇਹਦੇ ਵਿੱਚ ਤਕਰੀਬਨ ਕਾਲੇ ਚਨੇ, ਗੰਢਾ, ਟਮਾਟਰ, ਜਿਸ ਤਰ੍ਹਾਂ ਸਾਡਾ ਇਹ ਆਪਣਾ ਬਣਾਇਆ ਹੋਇਆ ਘਰ ਦਾ ਪੀਸਿਆ ਹੋਇਆ ਸੀਕਰੇਟ ਮਸਾਲਾ, ਤੇ ਉਸ ਤੋਂ ਬਾਅਦ ਜਿਹੜੇ ਸਾਡੇ ਮਸਾਲੇ ਨੇ, ਜਿਵੇਂ ਉੱਚ ਕੁਆਲਿਟੀ ਦੇ ਮਸਾਲੇ MDH ਦੇ, ਚਨਾ ਮਸਾਲਾ, ਮੀਟ ਮਸਾਲਾ ਤੇ ਗਰਮ ਮਸਾਲਾ। ਬਾਈ ਤੁਸੀਂ ਕੋਲੇ ਖੜ ਕੇ ਦੇਖ ਸਕਦੇ ਹੋ, ਅਸੀਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਅਸੀਂ ਮੰਨ ਲਾ ਵੀਡੀਓ ਦੇ ਥਰੂ ਬੋਲ ਰਹੇ ਹਾਂ ਇੱਥੇ ਨਹੀਂ ਪਾਉਂਦੇ। ਜਿਸ ਤਰ੍ਹਾਂ ਮੱਖਣ, ਪਨੀਰ, ਇਹ ਸਾਰਾ ਬਾਈ ਜੀ ਤਿਆਰ ਆ ਸਾਡੇ ਲਈ, ਅਸੀਂ ਸਾਰਾ ਕੁਝ ਪਾ ਕੇ ਦਿੰਦੇ ਹਾਂ। ਤੁਸੀਂ ਮੱਖਣ ਵੀ ਪੈਂਦਾ ਦੇਖ ਸਕਦੇ ਹੋ, ਪਨੀਰ ਵੀ ਪੈਂਦਾ ਦੇਖ ਸਕਦੇ ਹੋ, ਸਾਰਾ ਕੁਝ ਅਸੀਂ ਬਾਈ ਮੰਨ ਲਾ 20 ਰੁਪਏ ਦੇ ਵਿੱਚ ਆਪਾਂ ITI ਚੌਂਕ ਦੇ ਉੱਤੇ ਕੁਲਚਾ ਤਿਆਰ ਕਰ ਰਹੇ ਹਾਂ, ਦੋ ਭਰਾ ਮਿਲ ਕੇ। ਸਾਡਾ ਬਾਈ ਆਪਸ ਵਿੱਚ ਪਿਆਰ ਬਹੁਤ ਹੈਗਾ ਸਾਨੂੰ। ਤੁਸੀਂ ਦੇਖ ਸਕਦੇ ਹੋ ਸਾਡਾ ਸਿਲੰਡਰ ਵੀ ਇੱਕ ਲੱਗਿਆ ਹੋਇਆ, ਵੈਸੇ ਸਾਡੇ ਲਈ ਚਾਰ ਸਿਲੰਡਰ ਨੇ, ਪਰ ਅਸੀਂ ਰਲ ਮਿਲ ਕੇ ਕੰਮ ਕਰ ਰਹੇ ਹਾਂ ਤਾਂ ਕਿ ਅਸੀਂ ਅੱਗੇ ਕੰਮ ਵਧਾ ਸਕੀਏ। ਸਾਡਾ ਕੁਲਚਾ ਤੁਸੀਂ ਤਿਆਰ ਹੁੰਦਾ ਦੇਖ ਸਕਦੇ ਹੋ, ਚੀਜ਼ ਉੱਚ ਕੁਆਲਿਟੀ ਤਿਆਰ ਕਰਦੇ ਹਾਂ ਬਾਈ, ਸਾਫ਼ ਸੁਥਰੀ, ਬਿਲਕੁਲ ਸਾਫ਼। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸਾਡੀ ਇਹ ਸਬਜ਼ੀ ਵੀ ਢੱਕੀ ਰਹਿੰਦੀ ਹੈ। ਜਿੰਨੇ ਕੁਲਚਿਆਂ ਦਾ ਸਾਡੇ ਲਈ ਮਾਲ ਹੁੰਦਾ ਤਕਰੀਬਨ, ਜੇ ਪੰਜ ਕਰਾਉਣੇ ਤਾਂ ਪੰਜ ਦੀ ਸਬਜ਼ੀ ਬਣਾਉਣੀ, ਇਹ ਨਹੀਂ ਹੈਗੀ ਵੀ 10 ਦੀ ਬਣਾ ਕੇ ਤਵੀ ਤੇ ਧਰ ਲਈ ਤੇ ਉਸ ਤੋਂ ਬਾਅਦ ਉਹ ਖਰਾਬ ਹੋ ਗਈ।